ਬੋਲਾਂ ਜਗਤ ਗੁਰੂ ਭਗਵਾਨ ਸ਼੍ਰੀ ਚੰਦਰ ਮਹਾਰਾਜ ਕੀ ਜੈ। ਅੱਜ ਦਸਵੇਂ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਡੇਰਾ ਭਾਈ ਕਾ ਬਾਬਾ ਪ੍ਰੇਮਦਾਸ ਜੀ ਮਹਾਰਾਜ, ਬਾਬਾ ਕੇਸ਼ਵਾਨੰਦ ਜੀ ਮਹਾਰਾਜ, ਬਾਬਾ ਜੀਤਾ ਜੀ ਦੇ ਪਵਿੱਤਰ ਸਥਾਨਾਂ ਤੇ ਪਵਿੱਤਰ ਦਸਵੇਂ ਦਿਹਾੜੇ ਮਨਾਏ ਗਏ ਭਾਈ, ਜਿਸ ਵਿੱਚ ਸੁਬਹ ਅੰਮ੍ਰਿਤ ਵੇਲੇ ਤੋਂ ਸੰਗਤਾਂ ਦੂਰੋਂ ਨੇੜਿਓਂ ਸੇਵਾਵਾਂ ਕਰ ਰਹੀਆਂ ਭਾਈ। ਪ੍ਰਮਾਤਮਾ ਸੇਵਾ ਸਫਲੀ ਕਰੇ ਤੇ ਸਮੂਹ ਸੰਗਤ ਦਾ ਧੰਨਵਾਦ ਜੀ। ਬੋਲਣਾ ਜਗਤ ਗੁਰੂ ਭਗਵਾਨ ਸ਼੍ਰੀ ਚੰਦਰ ਮਹਾਰਾਜ ਕੀ ਜੈ।
ਨਾਥ ਗੰਗੇ ਬਾਲ ਗੋਪਾਲ ਕੀ ਜੈ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਕੀ ਜੈ। ਸ੍ਰੀ ਚੰਦਰ ਮਹਾਰਾਜ ਕੀ ਜੈ। ਲਖਮੀ ਦਾ ਮਹਾਰਾਜ ਕੀ, ਚਾਰੇ ਧੂਣਿਓ ਕੀ, ਸੱਚੀ ਦਾੜੀ ਵਾਲੇ ਮਹਾਰਾਜ ਕੀ, ਤੇਤੀਸ ਕਰੋੜ ਦੇਵੀ ਦੇਵਤਾਓਂ ਕੀ, ਸ੍ਰੀ ਗੁਰੂ ਮੀਹਾਦੇਵ ਮਹਾਰਾਜ ਕੀ, ਬਾਬਾ ਪ੍ਰੇਮਦਾਸ ਮਹਾਰਾਜ ਕੀ, ਬਾਬਾ ਰਾਘੂ ਰਾਮ ਮਹਾਰਾਜ ਕੀ, ਬਾਬਾ ਸਰਬਣਦਾਸ ਮਹਾਰਾਜ ਕੀ ਕੀ, ਬਾਬਾ ਸੇਵਾਦਾਸ ਮਹਾਰਾਜ ਕੀ, ਬਾਬਾ ਸਾਧੂ ਰਾਮ ਮਹਾਰਾਜ ਕੀ, ਬਾਬਾ ਜੀਤ ਰਾਮ ਮਹਾਰਾਜ ਕੀ, ਧਰਤੀ ਮਾਤਾ ਕੀ, ਨਗਰ ਖੇੜੇ ਕੀ, ਗਊ ਮਾਤਾ ਕੀ, ਆਪੋ ਆਪਣੇ ਗੁਰੂ ਮਹਾਰਾਜ ਕੀ। ਡੰਡਉਤ ਬੰਦ ਨਾਨਕ ਵਾਰ, ਸਰਬ ਕਲਾ ਸਮਰਾਤ, ਡੋਲਣ ਤੇਰਾ ਕਿਉ ਪ੍ਰਭੂ, ਨਾਨਕ ਦੇ ਕਰ ਹਾਥ। ਸੀਸ ਨਵਾਇਆ ਗਿਰ ਪੜੇ ਬਾਬਾ ਬਣ ਕੇ ਫੂਟ, ਤਾਂ ਤੇ ਸੀਸ ਨਵਾਇਆ, ਗੁਰੂ ਲਗੇ ਨ ਜਮ ਕੇ ਚੋਟ, ਮਹਾਰਾਜ ਲਗੇ ਨ ਜਮ ਕੇ ਚੋਟ, ਗੁਰੂ ਲਗੇ ਨ ਜਮ ਕੇ ਚੋਟ। ਜੈ ਬਾਬੂ, ਨਮਸਕਾਰ, ਮੱਥਾ ਟੇਕ।
ਆਰਤੀ ਸ੍ਰੀ ਚੰਦਰ ਮਹਾਰਾਜ ਜੀ ਦੀ। ਹਰਿ ਓਮ
ਜੈ ਸ਼੍ਰੀ ਚੰਦਰ ਦੇਵਾ, ਸੁਆਮੀ ਜੈ ਸ਼੍ਰੀ ਚੰਦਰ ਦੇਵਾ।
ਸੁਰ ਨਰ
ਮੁਨ ਜਨ ਧਿਆਵਤ, ਸੁਰ ਨਰ ਮੁਨ ਜਨ ਧਿਆਵਤ, ਸੰਤਨ ਕੇ ਸਾਹਿਬਾ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ।
ਆਕਾ ਜੁਗ
ਘੋਰ ਅੰਧਕਾਰ ਦੇਖ ਕਰ ਤਰਿਓ ਅਵਤਾਰਾ, ਓ ਸੁਆਮੀ ਤਰਿਓ ਅਵਤਾਰਾ।
ਅਚੰਕ
ਕਰ ਰੂਪ ਸਦਾ ਸ਼ਿਵ ਸ਼ੰਕਰ, ਰੂਪ ਸਦਾ ਸ਼ਿਵ, ਹਰਿ ਅਪਰੰਪਾਰਾ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ।
ਜੋਗਿੰਦ
ਅਵਧੂਤ ਸਦਾ ਤੁਮ ਬਾਲਕ ਬ੍ਰਹਮਚਾਰੀ, ਸੁਆਮੀ ਬਾਲਕ ਬ੍ਰਹਮਚਾਰੀ।
ਏਕ
ਉਦਾਸੀਨ ਪਾਲਕ ਪੇ ਮੈਂ ਮਾਇਆ ਤੇ ਪਾਰੀ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ।
ਰਾਮ
ਦਾਸ ਗੁਰੂ ਅਰਜਨ ਸੋਢੀ ਕੁਲ ਭੂਸ਼ਣ, ਸੁਆਮੀ ਸੋਢੀ ਕੁਲ ਭੂਸ਼ਣ।
ਸੇਵਤ
ਚਰਨ ਤੁਮਾਰੇ, ਸੇਵਤ ਚਰਨ ਤੁਮਾਰੇ, ਮਿਟ ਗਏ ਸਭ ਦੂਸ਼ਣ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ।
ਹਰ ਦੇ
ਸਿੱਧੀ ਕੇ ਦਾਤਾ ਭਗਤਨ ਕੇ ਤਰਾਤਾ, ਓ ਸੁਆਮੀ ਭਗਤਨ ਕੇ ਤਰਾਤਾ।
ਰੋਗ
ਸੋਗ ਸਭ ਕਾਟੋ, ਰੋਗ ਸੋਗ ਸਭ ਕਾਟੋ, ਚਰਣੀ ਜੋ ਆਤਾ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ।
ਭਗਤ
ਗਿਰੇ ਸੰਨਿਆਸੀ ਚਰਨਾਂ ਵਿੱਚ ਗੇਓ, ਸੁਆਮੀ ਚਰਨਾਂ ਵਿੱਚ ਦਿਓ ਭਵ ਬੰਧਨ ਕਾਟ ਦਿਓ ਭਵ ਬੰਧਨ, ਸ਼ਿਸ਼ ਆਪਣਾ ਕਰਿਓ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ।
ਉਦਾਸੀ
ਨੌ ਕੇ ਮਾਲਕ ਪਾਲਕ ਦੁਖ ਕਾਲਕ, ਸੁਆਮੀ ਪਾਲਕ ਦੁਖ ਕਾਲਕ।
ਆਚਾਰਿਆ
ਯਾ ਸਿਰ ਤਾਰਿਆ, ਆਚਾਰਿਆ ਸਿਰ ਤਾਰਿਆ, ਜਗ ਕੇ ਸੰਚਾਲਕ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ।
ਬੇਦੀ
ਵੰਸ਼ ਰਖਿਓ ਜਗ ਪੀਤਰ, ਕਿਰਪਾ ਕਰ ਪਾਰੀ, ਓ ਸੁਆਮੀ ਕਿਰਪਾ ਕਰ ਪਾਰੀ।
ਧਰਮ
ਚੰਦਰ ਉਪਦੇਸ਼, ਧਰਮ ਚੰਦਰ ਉਪਦੇਸ਼, ਜਾਮਾ ਬਲਿਹਾਰੀ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ।
ਗੌਰ
ਵਰਣ ਤਨ ਪਸਮੀ, ਕਾਨ ਮੈਂ ਸਜੇ ਮੁੰਦਰਾ, ਸੁਆਮੀ ਕਾਨ ਮੈਂ ਸਜੇ ਮੁੰਦਰਾ।
ਬਾਬਰੀਆਂ
ਸਿਰ ਸ਼ੋਭਤ ਬਾਬਰੀਆਂ ਸਿਰ ਸ਼ੋਭਤ, ਪਿਕ ਕਰ ਜਗ ਉਦਰਾ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ।
ਪਦਮਾ
ਸਨ ਕੋ ਬਾਂਧੋ, ਜੋਗ ਕੋ ਲਿਓ ਤਾਰੋ, ਸੁਆਮੀ ਜੋਗ ਕੋ ਲਿਓ ਤਾਰੋ।
ਐਸੋ
ਤਾਰੋ ਐਸੋ ਰੂਪ ਤੁਮਾਰੋ, ਮਨ ਮੈਂ ਨਿਤ ਤਾਰੋ। ਹਰਿ ਓਮ ਜੈ ਸ਼੍ਰੀ ਚੰਦਰ।
ਓ ਜਨ ਆ
ਜੀ ਕੀ ਗਾਵੈ, ਓ ਸੁਆਮੀ ਸ਼੍ਰੀ ਚੰਦਰ ਜੀ ਕੀ ਗਾਵੈ।
ਪਤੇ ਜੀ ਪੈ
ਨਾਰੀ ਸੁਖ ਜਸ ਫਲ ਪਾਵੈ।
ਸੁਖ ਜਸ ਫਲ ਪਾਵੈ।
ਹਰਿ ਓਮ ਜੈ ਸ਼੍ਰੀ ਚੰਦਰ ਦੇਵਾ।
ਰਾਮ
ਨਾਰਾਇਣ ਆਰਤੀ ਬਾਬੇ ਜੀ ਕੀ ਸਾਜੀ, ਓ ਸੁਆਮੀ ਸ਼੍ਰੀ ਚੰਦਰ ਜੀ ਕੀ ਸਾਜੀ।
ਬਾਲ ਜਤੇ
ਤੇ ਸ਼੍ਰੀ ਚੰਦਰ ਜੀ, ਬਾਲ ਯਤੀ ਸ਼੍ਰੀ ਚੰਦਰ ਜੀ, ਜਨ ਪਰ ਰਹੋ ਰਾਜੀ।
ਜਨ ਪਰ
ਹਰਿ ਓਮ ਜੈ ਸ਼੍ਰੀ ਚੰਦਰ ਦੇਵਾ।
ਹਰਿ ਓਮ ਜੈ
ਜੈ ਸ਼੍ਰੀ ਚੰਦਰ ਦੇਵਾ, ਸੁਆਮੀ ਜੈ ਸ਼੍ਰੀ ਚੰਦਰ ਦੇਵਾ।
ਸੁਰ ਨਰ
ਮੁਨ ਜਨ ਧਿਆਵਤ, ਸੁਰ ਨਰ ਮੁਨ ਜਨ ਧਿਆਵਤ, ਸੰਤਨ ਕੇ ਸਾਹਿਬਾ। ਹਰਿ ਓਮ ਜੈ ਸ਼੍ਰੀ ਚੰਦਰ ਦੇਵਾ, ਸ਼੍ਰੀ ਚੰਦਰ ਦੇਵਾ।
ਹਰਿ ਓਮ ਜੈ ਸ਼੍ਰੀ ਬੋਲ
ਸ਼੍ਰੀ ਚੰਦਰ ਭਗਵਾਨ ਕੀ ਜੈ।
ਵਾਹਿਗੁਰੂ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੀਨ ਤਾਪ ਨਿਵਾਰਨ ਹਰਾ, ਦੁਖ ਹੰਤਾ ਸੁਖ ਰਾਸ, ਤਾਂ ਕੋ ਬਿਗਨ ਕੋ ਲਾਗੈ, ਜਾਂ ਕੀ ਪ੍ਰਭ ਆਗੈ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲੈ ਧਿਆਏ, ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸ ਸਹਾਇ। ਅਰਜਨ ਹਰਿ ਗੋਬਿੰਦ ਨੂੰ ਸਿਮਰੋ, ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠਿਆ ਸਭ ਦੁਖ ਜਾਏ, ਸ੍ਰੀ ਗੁਰੂ ਤੇਗ ਬਹਾਦਰ ਸਿਮਰਿਆ ਕਨਾਨ ਦੇ ਅਵਤਾਏ। ਸਭ ਥਾਂ ਹੋਣ ਸਹਾਇ ਦਸਵੇਂ ਪਾਤਸ਼ਾਹ, ਸਭ ਥਾਂ ਹੋਣ ਸਹਾਇ ਦਸਾਂ ਪਾਤਸ਼ਾਹਾਂ ਦੀ। ਜਾਗਦੀ ਜੋਤ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਜ਼ਿਕਰ ਤਾਂ ਕਰਕੇ ਖਾਲਸੇ। ਬੋਲਣਾ ਜੀ।
ਸ਼੍ਰੀ ਵਾਹਿਗੁਰੂ ਜੀ।
ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ ਚਾਲੀਆਂ ਮੁਕਤਿਆਂ ਤੀਹਾਂ ਜਪਿਆਂ ਤਪਿਆਂ ਜਨ ਤੇ ਨਾ ਜਪਿਆ, ਵੰਡ ਕੇ ਛਕਿਆ, ਦੇਗ ਚਲਾਏ, ਤੇਗ ਬਾਈ ਦੇਗ ਸੁਣ ਕੰਡ ਕੀਤਾ ਤਿਨਾ ਪਿਆਰਿਆਂ ਸੱਚਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸੇ। ਬੋਲਣਾ ਜੀ।
ਸ਼੍ਰੀ ਵਾਹਿਗੁਰੂ ਜੀ।
ਜੀਓ ਜਿਹਨਾਂ ਸਿੰਘਾਂ ਸਿੰਘਣਾਂ ਤਨਮੇਤ ਸੀਸ ਤੇ ਬੰਦ ਬੰਦ ਕਟਵਾਏ, ਖੋਪਰ ਲਾਹੀਆਂ ਤਾਂ ਨਾਰਾਂ ਚਾਏ ਗਏ, ਉੱਪਰ ਦੇ ਦੇਗਾਂ ਦੇ ਵਿੱਚ ਬੈਠੇ ਸਿੱਖੀ ਕੇਸਾਂ ਸਵਾਸਾਂ ਸਿੰਘ ਨਿਭਾਏ ਤਾਂ ਸੰਤਾਂ ਮਹੰਤਾਂ ਭਗਤਾਂ ਮਾ ਜੀਵੜੇ ਸਿੰਘਾਂ ਸਿੰਘਾਂ ਤਿਤਰ ਕਮਾਜੀ ਕਾ ਤਾਂਤਰਿਕ ਖਾਲਸਾ ਬੋਲਣਾ ਜੀ।
ਸ਼੍ਰੀ ਵਾਹਿਗੁਰੂ ਜੀ।
ਪਿਤਮਾ ਸਤ ਖਾਲਸੇ ਕੋ ਅਰਦਾਸ ਹੈ ਜੀ, ਪਿਤਮਾ ਸਤ ਖਾਲਸਾ ਜੀ ਕੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿਤ ਆਵੈ, ਨਾਮ ਚਿਤ ਆਵਨ ਕਾ ਸਦਕਾ ਸਾਹਿਬ ਸੁਖ ਹੋਵੈ, ਜਹਾਂ ਤਹਾਂ ਖਾਲਸਾ ਸਾਹਿਬ ਸਹਾਇ। ਤਹਾਂ ਤਹਾਂ ਅਛ ਰਹਿਤ ਦੇਗ ਤੇਗ ਫਤਿਹ ਬਿਰਦ ਕੀ ਪਾਈ ਪੰਥ ਕੀ ਜੀਤ। ਸ੍ਰੀ ਖਾਲਸਾ ਸਾਹਿਬ ਸਹਾਇ। ਖਾਲਸੇ ਇੱਕ ਬੋਲ ਬਾਲੇ ਬੋਲਣਾ ਜੀ।
ਸ਼੍ਰੀ ਵਾਹਿਗੁਰੂ ਜੀ।
ਮਹਾਰਾਜ ਜੀਓ, ਆਪ ਜੀ ਦੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨ ਕਾ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟੱਲ ਧਰਮ ਕਾ ਜੈਕਾਰ ਖਾਲਸੇ ਬੋਲਣਾ ਜੀ।
ਸ਼੍ਰੀ ਵਾਹਿਗੁਰੂ ਜੀ।
ਮਹਾਰਾਜ ਜੀਓ, ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪੱਥਰ ਆਖੈ ਅਕਾਲ ਪੁਰਖਾ ਵਾਹਿਗੁਰੂ ਜੀ। ਸ੍ਰੀ ਗੁਰੂ ਨਨਕਾਣਾ ਸਾਹਿਬ ਅਤੇ ਹੋਰ ਗੁਰੂ ਧਾਮਾਂ ਤੋਂ ਜਿੰਦ ਪੰਥ ਖਾਲਸੇ ਜੀ ਨੂੰ ਵਿਛੋੜਿਆ ਗਿਆ ਹੈ। ਖੁੱਲੇ ਦਰਸ਼ਨ ਦੀਦਾਰੇ ਬਖਸ਼ਿਸ਼ ਕਰਨ ਮਹਾਰਾਜ ਜੀਓ। ਹੇ ਨਿਮਾਣੇ ਮਾਨ ਸਤਿਗੁਰੂ ਨੇ ਤਾਨ ਤਾਨ ਨੋਟਾਂ ਦੀ ਓਟ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਭਗਵਾਨ ਸ੍ਰੀ ਚੰਦ ਮਹਾਰਾਜ ਜੀ, ਬਾਬਾ ਪ੍ਰੇਮਦਾਸ ਜੀ ਮਹਾਰਾਜ, ਬਾਬਾ ਕੇਸ਼ਵਾਨੰਦ ਮਹਾਰਾਜ ਜੀ, ਬਾਬਾ ਜੀਤਾਨੰਦ ਮਹਾਰਾਜ ਜੀ। ਮਹਾਂਪੁਰਸ਼ੋ, ਆਪ ਜੀ ਦੇ ਪਵਿੱਤਰ ਸਥਾਨਾਂ ਤੇ ਸੰਧਿਆ ਵੇਲੇ ਜਾਣ ਕੇ ਆਪ ਜੀ ਦੇ ਆਰਤੀ ਜੀ ਕੇ ਉਚਾਰਨ ਕੀਤੇ ਗਏ ਹਨ। ਮਹਾਰਾਜ ਜੀ, ਆਰਤੀ ਕਰਦਿਆਂ ਕੋਲੋਂ ਆਏ ਪਵਿੱਤਰ ਦਸਵੀਂ ਦਿਹਾੜੇ ਨੂੰ ਮੁੱਖ ਰੱਖ ਮਹਾਰਾਜ ਜੀ, ਸੁਬਹ ਅੰਮ੍ਰਿਤ ਵੇਲੇ ਤੋਂ ਸੰਗਤਾਂ ਆਪ ਜੀ ਦੇ ਦਰ ਤੇ ਨਤਮਸਤਕ ਹੋ ਰਹੀਆਂ। ਮਹਾਰਾਜ ਜੀ, ਦਰ ਦੇ ਉੱਤੇ ਤਿਲ ਫੁੱਲ ਭੇਟਾਵਾਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਮਹਾਰਾਜ ਜੀਓ, ਦਿਨ ਆਪ ਜੀ ਦੇ ਭਾਣੇ ਦੇ ਅੰਦਰ ਸੁੱਖ ਨਾਲ ਬਤੀਤ ਹੋਇਆ ਚਾਰ ਪਹਿਰ, ਰਾਤਰੀ ਰਾਤ ਹੋਵੇ ਆਪ ਜੀ ਦੇ ਭਾਣੇ ਦੇ ਅੰਦਰ ਸੁੱਖ ਨਾਲ ਬਤੀਤ ਹੋਵੇ। ਨਗਰ ਖੇੜਿਆਂ ਵਿੱਚ ਸੁੱਖ ਸ਼ਾਂਤੀ ਬਿਤਾਉਣੇ, ਡੇਰੇ ਦੁਆਰੇ ਚੜ੍ਹਦੀ ਕਲਾ ਵਿੱਚ ਰੱਖਣਾ, ਮਹਾਂਪੁਰਸ਼ਾਂ ਦੇ ਰੋਗਤਾ ਬਖਸ਼ਣੀ, ਚੜ੍ਹਦੀ ਕਲਾ ਵਿੱਚ ਰੱਖਣਾ। ਮਹਾਰਾਜ ਜੀਓ, ਇਸ ਵੇਲੇ ਆਪ ਜੀ ਸੋਹਣੇ ਇਲਾਹੀ ਹੁਕਮਨਾਮਾ ਸਾਹਿਬ ਬਖਸ਼ ਕੇ ਕਿਰਪਾ ਕਰੋ ਜੀ। ਹੁਕਮਨਾਮੇ ਤੇ ਚੱਲਣ ਦੀ ਬਲ ਬੁੱਧੀ ਬਖਸ਼ ਕਰੋ, ਸਹੀ ਪਰ ਮੇਲ ਜਿਨ ਮਿਲਿਆ ਤੇਰੇ ਪੁੱਤ ਨਾਮ ਤੇ ਅਵਤਾਂ ਨਾਨਕ ਨਾਮ
ਨਾਮ ਚਿਤ ਆਵੈ ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਂਤੀ ਕਵ ਗਾਤ ਗਿਆਨ ਧਿਆਨ ਕਿਛ ਕਰ ਨ ਜਾਣਾ, ਬਾਰ ਨ ਜਾਣਾ ਤੇਰੀ। ਸਭ ਤੇ ਰਤਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਕਬੀਰ ਸੇਵਾ ਕੋ ਹੋਏ ਭਲੇ, ਇਕ ਸੰਤ ਇਕ ਰਾਮ। ਰਾਮ ਜਦਾਤਾ ਮਨ ਵਸੋ, ਸੰਤ ਜਪਾਵੈ ਨਾਮ। ਦੋਖੀ ਜੇ ਸੰਸਾਰ ਮੈਂ, ਭਾਂਤ ਭਾਂਤ ਵਿਲੋਗ। ਸਭ ਸੇ ਰਤਨ ਚੁਕੀਐ, ਲੱਗੇ ਨਾਮ ਸੰਜੋਗ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਏਕ ਏਕ ਗੋਬਿੰਦ ਕੀ, ਮਨ ਤਨ ਉਧਾਰ। ਬਿਨ ਨਾਰਾਇਣ ਸਿਮਰਿਐ, ਨਹਿ ਕਰਮ ਨਿਵਾਰ। ਏਕ ਏਕ ਗੋਬਿੰਦ ਕੀ, ਮਨ ਤਨ ਉਧਾਰ। ਬਿਨ ਨਾਰਾਇਣ ਸਿਮਰਿਐ, ਨਹਿ ਕਰਮ ਨਿਵਾਰ। ਮਾਇਆ ਮਨੋ ਮਹਿ ਵਿਸਰੈ, ਪਾਪਾ ਮਹਾ ਜਾਲ। ਹਉਮੈ ਦੁਬਿਧਾ ਰੋਗ ਵਡ, ਨਹਿ ਹੋਤ ਉਧਾਰ। ਰਹਾਉ। ਅਗਿਆਨ ਅੰਧੇਰਾ ਪਸਰਿਆ, ਨਿਸ ਕਾਟ ਜੰਜਾਲ। ਚੰਦਰ ਗਿਆਨ ਕੋ ਹੋਤ ਨਹਿ, ਕਤਹੂੰ ਚਮਤਕਾਰ। ਮਾਰਗ ਧਰਮ ਗਵਾਏ ਕੀ, ਭੂਲਾ ਸੰਸਾਰ। ਸ੍ਰੀ ਚੰਦਰ ਭਜ ਰਾਮ ਨਾਮ, ਲਹੈ ਮੋਕਤ ਦੁਆਰ। ਮਾਰਗ ਧਰਮ ਗਵਾਏ ਕੀ, ਭੂਲਾ ਸੰਸਾਰ। ਸ੍ਰੀ ਚੰਦਰ ਭਜ ਰਾਮ ਨਾਮ, ਲਹੈ ਮੋਕਤ ਦੁਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਵੇਦੀ ਵੰਛਾਵਤੰਸ਼ ਬਾਬਾ ਸ੍ਰੀ ਗੁਰੂ ਨਾਨਕ ਪੂਤ ਜੀ। ਮਾਤ ਸੁਲਖਣੀ ਕੇ ਪਿਆਰੇ ਬਾਲ ਯਤੀ ਅਵਧੂਤ ਜੀ। ਆਰਨਯ ਵਾਸੀ ਉਦਾਸੀ ਭਾਨੁ, ਮੋਹਨੀ ਮੂਰਤ ਤੇਰੀ ਰਾਮ, ਤੇਰੀ ਰਾਮ। ਆਨੰਦ ਕੰਦ ਭਗਵਾਨ ਸ੍ਰੀ ਚੰਦਰ, ਪਾਹੀ ਮਾਮ ਪ੍ਰਭੋ ਪਾਹੀ ਮਾਮ, ਪਾਹੀ ਮਾਮ ਪ੍ਰਭੋ ਪਾਹੀ ਮਾਮ। ਆਨੰਦ ਕੰਦ ਭਗਵਾਨ ਸ੍ਰੀ ਚੰਦਰ, ਪਾਹੀ ਮਾਮ ਪ੍ਰਭੋ ਪਾਹੀ ਮਾਮ, ਪਾਹੀ ਮਾਮ ਪ੍ਰਭੋ ਪਾਹੀ ਮਾਮ।
ਸੋਹੇ ਜਟਾ ਕਾ ਮੁਕਟ ਸਿਰ ਪਰ, ਮੁੰਦਰਾ ਕਾਨ ਸੁਹਾ ਰਹੀ। ਭਾਲ ਮੇ ਸੁਠ ਤਿਲਕ ਵਿਰਾਜੇ, ਸਹੇਲੀ ਗਲ ਮੇ ਭਾਰਹੀ। ਸੋਹੇ ਤਲੇ ਮ੍ਰਿਗ ਸ਼ਾਲ ਸੁੰਦਰ, ਸ਼ੁਭ ਵਿਰਾਜੇ ਆਪ ਸ਼ਿਆਮ, ਆਪ ਸ਼ਿਆਮ। ਆਨੰਦ ਕੰਦ ਭਗਵਾਨ ਸ੍ਰੀ ਚੰਦਰ, ਪਾਹੀ ਮਾਮ ਪ੍ਰਭੋ ਪਾਹੀ ਮਾਮ, ਪਾਹੀ ਮਾਮ ਪ੍ਰਭੋ ਪਾਹੀ ਮਾਮ। ਆਨੰਦ ਕੰਦ ਭਗਵਾਨ ਸ੍ਰੀ ਚੰਦਰ, ਪਾਹੀ ਮਾਮ ਪ੍ਰਭੋ ਪਾਹੀ ਮਾਮ, ਪਾਹੀ ਮਾਮ ਪ੍ਰਭੋ ਪਾਹੀ ਮਾਮ। ਕੋਪੀਨ ਕਟ ਮੇ ਸਜ ਰਹੀ, ਰਮ ਰਹੀ ਵਿਭੂਤੀ ਦੇਹ ਮੇ। ਸੋਹੇ ਬਦਾ ਪਦ ਮਾਸਨ ਇਕ ਰਸ, ਵਿਰਤੀ ਈਸ਼ ਸਨੇਹ ਮੇ। ਮਨ ਮੋਹਣੀ ਅਵਸਥਾ।
ਗੁਰੂ ਨਾਨਕ ਦੇ ਰਾਜ ਦੁਲਾਰੇ ਐਸਾ ਬੂਟਾ ਲਾਇਆ, ਆਪ ਤਰੇ ਤੇ ਜੱਗ ਤਾਰਿਆ, ਐਸਾ ਧੂਣਾ ਲਾਇਆ। ਆਪ ਤਰੇ ਤੇ ਜੱਗ ਤਾਰਿਆ, ਐਸਾ ਧੂਣਾ ਲਾਇਆ। ਧੰਨ ਬਾਬਾ ਗੁਰਦਿੱਤਾ ਜੀ ਨੂੰ, ਧੰਨ ਬਾਬਾ ਗੁਰਦਿੱਤਾ ਜੀ ਨੂੰ ਐਸਾ ਦਿੱਤਾ ਪਿਆਰ ਜੀ ਸੰਗਤੇ ਐਸਾ ਦਿੱਤਾ ਪਿਆਰ। ਧੰਨ ਧੰਨ ਬਾਬਾ ਸ਼੍ਰੀ ਚੰਦ ਤੇਰੀ ਮਹਿਮਾ ਅਪਰ ਅਪਾਰ। ਧੰਨ ਧੰਨ ਬਾਬਾ ਸ਼੍ਰੀ ਚੰਦ ਤੇਰੀ ਮਹਿਮਾ ਅਪਰ ਅਪਾਰ। ਧੰਨ ਧੰਨ ਬਾਬਾ ਸ਼੍ਰੀ ਚੰਦ ਤੇਰੀ ਮਹਿਮਾ ਅਪਰ ਅਪਾਰ। ਆ ਧੰਨ ਧੰਨ ਬਾਬਾ ਸ਼੍ਰੀ ਚੰਦ ਤੇਰੀ ਮਹਿਮਾ ਅਪਰ ਅਪਾਰ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬਾਬਾ ਜੀ ਨੇ ਬਾਠ ਸਾਹਿਬ ਬਾਹਠ ਵਰੇ ਤਪ ਕੀਤਾ ਹੈ, ਤਾਂ ਇਸ ਜਗ੍ਹਾ ਦਾ ਨਾਮ ਬਾਠ ਸਾਹਿਬ ਪਿਆ। ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਆਪਣੇ ਚੌਂ ਪੁੱਤਰਾਂ ਦੇ ਨਾਲ, ਕਿਉਂਕਿ ਪੰਜੇ ਪੁੱਤਰ ਬਾਬਾ ਅਟਲ ਜੀ ਉਸ ਵੇਲੇ ਸਮਾ ਚੁੱਕੇ ਸੀ, ਚਾਰ ਪੁੱਤਰਾਂ ਨੂੰ ਲੈ ਕੇ ਬਾਬਾ ਸ਼੍ਰੀ ਚੰਦ ਜੀ ਕੋਲ ਗਏ ਤੇ ਜਾ ਕੇ ਨਮਸਕਾਰ ਕੀਤਾ। ਨਮਸਕਾਰ ਕਰਕੇ ਮਾਲਕ ਦੇ ਕੋਲੋਂ ਬੈਠਣ ਦੀ ਇਜਾਜ਼ਤ ਮੰਗੀ ਆ। ਬਾਬਾ ਸ਼੍ਰੀ ਚੰਦ ਜੀ ਕਹਿਣ ਲੱਗੇ, ਆਓ ਜੀ, ਜੀ ਆਇਆਂ ਨੂੰ, ਪਰਿਵਾਰ ਦੇ ਵਿੱਚ ਕੌਣ ਕੌਣ ਤੁਹਾਡੇ ਨਾਲ ਆਇਆ ਹੈ? ਤਾਂ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕਿਹਾ, ਇਹ ਤੁਹਾਡੇ ਚਾਰ ਲਾਲ ਹੈ ਜੀ ਮੇਰੇ ਨਾਲ। ਤੇ ਬਾਬਾ ਸ਼੍ਰੀ ਚੰਦ ਜੀ ਕਹਿਣ ਲੱਗੇ, ਇਹ ਸਾਡੇ ਚਾਰ ਲਾਲ ਨੇ ਤੇ ਵਿੱਚੋਂ ਸਾਨੂੰ ਫਿਰ ਇੱਕ ਦੇ ਦਿਓ। ਗੁਰੂ ਹਰਗੋਬਿੰਦ ਪਾਤਸ਼ਾਹ ਕਹਿਣ ਲੱਗੇ, ਇਹ ਤੁਹਾਡੇ ਨੇ ਮਹਾਰਾਜ, ਜਿਹੜਾ ਕਹੋ ਦੇ ਜਾਂਦੇ ਆ। ਬਾਬਾ ਸ਼੍ਰੀ ਚੰਦ ਜੀ ਦੀ ਨਿਗਾਹ ਬਾਬਾ ਗੁਰਦਿੱਤਾ ਜੀ ਤੇ ਪਈ। ਬਾਬਾ ਗੁਰਦਿੱਤਾ ਜੀ ਨੂੰ ਕਿਹਾ ਕਿ ਤੁਸੀਂ ਅੱਜ ਤੋਂ ਸਾਡੇ ਨਾਲ ਰਹਿਣਾ। ਕਹਿੰਦੇ ਨੇ ਕਿ ਬਾਬਾ ਗੁਰਦਿੱਤਾ ਜੀ ਨੇ ਬਾਬਾ ਸ਼੍ਰੀ ਚੰਦ ਜੀ ਦੀ ਬੜੀ ਸੇਵਾ ਕੀਤੀ। ਬਾਬਾ ਸ਼੍ਰੀ ਚੰਦ ਜੀ ਨੇ ਖੁਸ਼ ਹੋ ਕੇ ਬਾਬਾ ਗੁਰਦਿੱਤਾ ਜੀ ਨੂੰ ਆਪਣੀ ਸੇਲੀ ਟੋਪੀ ਦੇ ਦਿੱਤੀ। ਆਓ ਸਾਰੀ ਸੰਗਤ ਬਾਬਾ ਸ਼੍ਰੀ ਚੰਦ ਤੇ ਬਾਬਾ ਗੁਰਦਿੱਤਾ ਜੀ ਦੇ ਗੁਣ ਗਾਈਏ।
ਧੰਨ ਧੰਨ ਬਾਬਾ ਸ਼੍ਰੀ ਚੰਦ ਤੇਰੀ ਮਹਿਮਾ ਅਪਰ ਅਪਾਰ।
ਧੰਨ ਧੰਨ ਬਾਬਾ ਸ਼੍ਰੀ ਚੰਦ ਤੇਰੀ ਮਹਿਮਾ ਅਪਰ ਅਪਾਰ।
ਧੰਨ ਧੰਨ ਬਾਬਾ ਸ਼੍ਰੀ ਚੰਦ ਤੇਰੀ ਮਹਿਮਾ ਅਪਰ ਅਪਾਰ।
ਆ ਧੰਨ ਧੰਨ ਬਾਬਾ ਸ਼੍ਰੀ ਚੰਦ ਤੇਰੀ ਮਹਿਮਾ ਅਪਰ ਅਪਾਰ।